ਹਾਂਜੀ, ਸਤਿ ਸ਼੍ਰੀ ਅਕਾਲ ਟੂ ਆਲ। ਸਵਾਗਤ ਹੈ ਜੀ ਤੁਹਾਡਾ ਸਿਗਮਾ ਕਲਾਸਿਸ ਪੀ ਬੀ ਇਕਾਹਠ ਦੇ ਅਫੀਸ਼ੀਅਲ YouTube channel ਦੇ ਉੱਪਰ। ਸੋ ਜੇਕਰ ਤੁਸੀਂ ਨਏ ਹੋ ਤਾਂ ਸਭ ਤੋਂ ਪਹਿਲਾਂ ਵੀਰੇ ਚੈਨਲ ਨੂੰ ਕਰ ਲਓ ਜੁਆਇਨ, ਠੀਕ ਆ ਜੀ। ਤੁਹਾਨੂੰ ਪਤਾ ਹੀ ਆ ਕਿ ਜਿਵੇਂ ਆਪਣੇ ਮਾਸਟਰ ਕੇਡਰ ਗ੍ਰੇਡ ਸੀ ਵਿੱਚ ਆਉਂਦਾ, ਸੋ ਇਹਦੇ ਲਈ ਆਪਣਾ ਪੰਜਾਬੀ ਪੇਪਰ ਏ ਹੋਣਾ ਲਾਜ਼ਮੀ ਆ। ਉਹਦੇ ਲਈ ਕਲਾਸਿਸ ਅਪਲੋਡ ਹੋ ਰਹੀਆਂ ਨੇ, ਜਿਹਦੇ ਵਿੱਚ ਆਪਾਂ ਗੁਰਮਤਿ ਕਾਵਿ ਕਰ ਚੁੱਕੇ ਹਾਂ, ਵੀਰ ਕਾਵਿ ਆਪਾਂ ਕਰ ਚੁੱਕੇ ਹਾਂ, ਠੀਕ ਹੈ ਜੀ। ਅੱਜ ਜੋ ਆਪਾਂ ਆਪਣਾ ਕੰਮ ਸਟਾਰਟ ਕਰਨਾ ਹੈਗਾ ਜੀ, ਉਹ ਹੈਗਾ ਆਧੁਨਿਕ ਕਾਵਿ, ਠੀਕ ਹੈ ਜੀ। ਆਧੁਨਿਕ ਕਾਵਿ ਦੇ ਅੰਦਰ ਆਪਾਂ ਕੀ ਕੀ ਕਰਨਾ ਆ? ਭਾਈ ਵੀਰ ਸਿੰਘ ਬਾਰੇ, ਪ੍ਰੋਫੈਸਰ ਪੂਰਨ ਬਾਰੇ ਤੇ ਸੁਰਜੀਤ ਪਾਤਰ ਦੇ ਬਾਰੇ, ਠੀਕ ਹੈ ਜੀ। ਜੋ ਆਪਾਂ ਨੂੰ ਉਹਨਾਂ ਨੇ ਸਪੈਸ਼ਲ ਐਜੂਕੇਟਰ ਮਾਸਟਰ ਕੇਡਰ ਲਈ ਸਿਲੇਬਸ ਦਿੱਤਾ ਸੀਗਾ, ਸੋ ਉਹਦੇ ਅਕੋਰਡਿੰਗ ਹੀ ਮੈਂ ਕਰਵਾ ਰਹੀ ਹਾਂ ਤੇ ਹੋਪ ਇਹੀ ਹੈ ਕਿ ਇਹੀ ਸਿਲੇਬਸ ਆਪਣਾ ਵੀ ਹੋਏਗਾ, ਠੀਕ ਹੈ ਜੀ। ਮਾਸਟਰ ਕੇਡਰ ਲਈ ਇਹੀ ਸਿਲੇਬਸ ਆਪਣਾ ਹੋਏਗਾ ਪੰਜਾਬੀ ਪੇਪਰ ਏ ਦੇ ਲਈ। ਓਕੇ, ਸਭ ਤੋਂ ਪਹਿਲਾਂ ਮੈਂ ਤੁਹਾਨੂੰ ਇੰਟਰੋਡਕਸ਼ਨ ਲਿਖਵਾ ਦਿੰਦੀ ਹਾਂ ਜੀ, ਜੋ ਵੀ ਇੰਟਰੋਡਕਸ਼ਨ ਇੱਥੇ ਬੁੱਕ 'ਚ ਲਿਖੀ ਹੋਈ ਆ, ਠੀਕ ਹੈ ਜੀ। ਦੇਖੋ, ਸਭ ਤੋਂ ਪਹਿਲਾਂ ਕੀ ਆ ਕਿ ਜਿਹੜੀ ਕਵਿਤਾ ਆ, ਠੀਕ ਹੈ ਜੀ, ਕਵਿਤਾ ਦਾ ਉਦੇਸ਼ ਕੀ ਹੁੰਦਾ ਜੀ? ਆਪਣੇ ਭਾਵਾਂ ਨੂੰ ਮਹਿਸੂਸ ਕਰਵਾਉਣਾ, ਠੀਕ ਹੈ ਜੀ। ਕਵਿਤਾ ਦਾ ਉਦੇਸ਼ ਉਦੇਸ਼ ਕੀ ਹੁੰਦਾ ਵੀਰੇ? ਭਾਵਾਂ ਨੂੰ ਮਹਿਸੂਸ ਕਰਵਾਉਣਾ ਕਰਵਾਉਣਾ, ਠੀਕ ਹੈ ਜੀ। ਦੇਖੋ, ਵਾਰਤਕ ਇੱਥੇ ਦੋ ਲਿਖੇ ਹੋਇਆ ਪਾਰਟ, ਜਿਹਦੇ ਵਿੱਚ ਕਹਿੰਦੇ ਕਿ ਜਿਹੜਾ ਵਾਰਤਕ ਪਾਰਟ ਆ, ਠੀਕ ਹੈ ਜੀ, ਵਾਰਤਕ ਪਲੱਸ ਕਵਿਤਾ, ਠੀਕ ਹੈ ਜੀ। ਹੁਣ ਜਿਹੜਾ ਵਾਰਤਕ ਪਾਰਟ ਆ, ਇਹ ਕਹਿੰਦੇ ਕਿ ਇਹ ਸਿਖਾਉਂਦਾ ਆ, ਇਹ ਆਪਾਂ ਨੂੰ ਸਿਖਾਉਂਦਾ ਆ ਤੇ ਇਹ ਕੀ ਕਰਦਾ ਹੈ? ਭਾਵ ਮਹਿਸੂਸ ਕਰਵਾਉਂਦਾ ਹੈ, ਠੀਕ ਹੈ ਜੀ। ਫੋਰ ਐਗਜ਼ਾਮਪਲ ਮੈਂ ਤੁਹਾਨੂੰ ਦੱਸਦਾ, ਜਿਵੇਂ ਕਿ ਇੱਕ ਕੋਈ ਸਿਪਾਹੀ ਲੜ ਰਿਹਾ ਜੰਗ ਦੇ ਵਿੱਚ, ਠੀਕ ਹੈ ਜੀ, ਉਹਨੇ ਕਿਸ ਤਰੀਕੇ ਨਾਲ ਲੜਨਾ ਆ, ਕਿਸ ਤਰੀਕੇ ਦੇ ਨਾਲ ਲੜਨਾ ਆ, ਉਹ ਹੈਗਾ ਜੀ ਤੁਹਾਡਾ ਵਾਰਤਕ। ਤੇ ਕਵਿਤਾ ਦਾ ਮਤਲਬ ਕੀ ਹੈ ਕਿ ਜਿਹੜਾ ਸਿਪਾਹੀ ਲੜ ਰਿਹਾ ਉਹਦੇ ਮਹਿਸੂਸ ਕੀ ਕਰ ਰਿਹਾ, ਠੀਕ ਹੈ ਜੀ। ਜਿਵੇਂ ਉਹ ਆਪਣੇ ਦੇਸ਼ ਲਈ ਲੜ ਰਿਹਾ, ਆਪਣੇ ਪਰਿਵਾਰ ਦੇ ਲਈ ਲੜ ਰਿਹਾ, ਠੀਕ ਹੈ ਜੀ, ਕਿਸੇ ਹੋਰ ਦੇ ਫੈਮਿਲੀ ਦੇ ਨਾਲ ਲੜ ਰਿਹਾ, ਮਤਲਬ ਉਹਦੇ ਵਿੱਚ ਜੋ ਵੀ ਭਾਵ ਹੋਣਗੇ, ਠੀਕ ਹੈ ਜੀ, ਭਾਵ ਹੋਣਗੇ, ਉਹ ਕੀ ਹੋਏਗਾ? ਤੁਹਾਡਾ ਕਵਿਤਾ ਦਾ ਉਦੇਸ਼ ਹੋਏਗਾ, ਠੀਕ ਹੈ ਜੀ। ਹੁਣ ਇੱਕ ਐਗਜ਼ਾਮਪਲ ਦੇ ਵਿੱਚ ਕਹਿੰਦੇ ਆ, ਕਹਿੰਦੇ ਕਿ ਜਿਹੜੀ ਟੁਕੜੀ ਜੱਗ ਤੋਂ ਨਿਆਰੀ ਹੈ, ਜੋ ਕਿ ਹੈਗਾ ਜੀ ਭਾਈ ਵੀਰ ਸਿੰਘ ਜੀ ਦੀ ਰਚਨਾ ਹੈ। ਇਹਦੇ ਵਿੱਚ ਕੀ ਕਹਿੰਦੇ, ਇੱਕ ਸੁੰਦਰ ਮੁਟਿਆਰ ਦੀ ਤਹਿਜ਼ੀਬ 'ਚ ਦਿੰਦੀ ਹੋਈ ਇਉਂ ਲਿਖਦੀ ਆ, ਠੀਕ ਹੈ ਜੀ। ਐਗਜ਼ਾਮਪਲ ਦਿੱਤੀ ਹੋਈ ਇੱਥੇ। ਕਹਿੰਦੇ ਨੇ ਕਿ ਸੋਹਣਾ ਨੇ ਅਸਮਾਨੇ ਖੜੋ ਕੇ ਧਰਤੀ ਵੱਲ ਤਕਾ ਕੇ, ਇੱਕ ਮੁੱਠੀ ਖੋਲ੍ਹੀ ਤੇ ਸਿੱਟਿਆ ਸਭ ਕੁਝ ਹੇਠਾਂ ਤਕਾ ਕੇ, ਜਿਵ ਥਾਵੇਂ ਧਰਤੀ ਤੇ ਆ ਕੇ ਇੱਕ ਮੁੱਠੀ ਡਿੱਗੀ ਸਾਰੀ, ਉਸ ਥਾਂ ਕਸ਼ਮੀਰ ਬਣ ਗਿਆ ਟੁਕੜੀ ਜਗ ਤੋਂ ਨਿਆਰੀ, ਠੀਕ ਹੈ ਜੀ। ਇਹ ਹੈਗੀ ਭਾਈ ਵੀਰ ਸਿੰਘ ਦੀ ਰਚਨਾ। ਇਹ ਆਪਾਂ ਡਿਟੇਲ ਦੇ ਵਿੱਚ ਅੱਗੇ ਪੜਾਂਗੇ, ਫਿਲਹਾਲ ਇਹਦੇ ਵਿੱਚ ਜਸਟ ਐਗਜ਼ਾਮਪਲ ਦੇ ਵਿੱਚ ਮੈਂ ਤੁਹਾਨੂੰ ਕਹਿ ਰਹੀ ਹਾਂ। ਇਹਦੇ ਵਿੱਚ ਕਹਿੰਦੇ ਨੇ ਕਿ ਅਲੰਕਾਰ ਨੂੰ ਉਹ ਪੇਸ਼ ਕੀਤਾ ਗਿਆ, ਅਲੰਕਾਰ ਇੱਥੇ ਕਿਹੜਾ ਯੂਜ਼ ਕੀਤਾ ਗਿਆ? ਉਪਮਾ ਅਲੰਕਾਰ ਕੀਤਾ ਗਿਆ, ਠੀਕ ਹੈ ਜੀ। ਇੱਥੇ ਅਲੰਕਾਰ ਬਾਰੇ ਦੱਸਿਆ ਗਿਆ ਥੋੜ੍ਹਾ ਬਲਾ, ਉਹ ਉਹ ਵੀ ਆਪਾਂ ਕਰਾਂਗੇ, ਪੜਾਂਗੇ, ਅਲੰਕਾਰ ਵੀ ਪੜਾਂਗੇ ਤੇ ਛੰਦ ਵੀ ਪੜਾਂਗੇ, because ਇਹਦੇ ਵਿੱਚ ਉਹਦੀ ਇੰਟਰੋਡਕਸ਼ਨ ਦਿੱਤੀ ਹੋਈ ਆ ਅਲੰਕਾਰ ਤੇ।
ਛੰਦ ਬਾਰੇ, ਠੀਕ ਹੈ ਜੀ। ਹੁਣ ਇੱਕ ਹੋਰ ਵਰਡ ਕਹਿੰਦੇ ਕਿ ਜਿਹੜਾ ਕਵਿਤਾ ਦਾ ਆਪਣਾ ਸੰਸਾਰ ਹੁੰਦਾ ਹੈ, ਠੀਕ ਹੈ ਜੀ, ਕਵਿਤਾ ਦੇ ਪ੍ਰਸੰਗ ਤੇ ਜਿਹੜੀ ਵਿਆਖਿਆ ਹੁੰਦੀ ਹੈ, ਠੀਕ ਹੈ ਜੀ, ਕਵਿਤਾ ਦਾ ਆਪਣਾ ਆਪਣਾ ਸੰਸਾਰ ਹੁੰਦਾ ਹੈ, ਇਹਦੀ ਪ੍ਰਸੰਗ ਦੀ ਵਿਆਖਿਆ, ਇਹਦੀ ਪ੍ਰਸੰਗ ਦੀ ਵਿਆਖਿਆ ਬਹੁ ਅਰਥੀ ਜਾਂ ਦੋ ਅਰਥੀ ਹੋ ਸਕਦੀ ਹੈ, ਦੋ ਅਰਥੀ ਜਾਂ ਬਹੁ ਅਰਥੀ ਹੋ ਸਕਦੀ ਹੈ ਹੈ ਤੇ ਇੰਗਲਿਸ਼ ਦੇ ਵਿੱਚ ਇਹਨੂੰ ਕੀ ਕਹਿੰਦੇ ਆ? ਇੰਗਲਿਸ਼ ਦੇ ਵਿੱਚ ਇਹਨੂੰ ਕੀ ਕਹਿੰਦੇ ਆ? ਇਹਨੂੰ ਬੋਲਦੇ ਆ ਬਈ ਐਂਬੀਗਿਊਟੀ, ਠੀਕ ਹੈ ਜੀ। ਇੰਗਲਿਸ਼ ਦੇ ਵਿੱਚ ਇਹਨੂੰ ਕੀ ਬੋਲਦੇ ਆ? ਐਂਬੀਗਿਊਟੀ, ਠੀਕ ਹੈ ਜੀ। ਆਹ ਨਾਲ ਦਿੱਤਿਆ ਹੋਇਆ, ਸੋ ਮੈਂ ਤੁਹਾਨੂੰ ਕਰਵਾਤਾ। ਓਕੇ ਜੀ। ਹੁਣ ਰਸ, ਛੰਦ ਤੇ ਅਲੰਕਾਰ ਇਹ ਆਪਾਂ ਕਰਾਂਗੇ, ਠੀਕ ਹੈ ਜੀ। ਨੈਕਸਟ ਲਿਖ ਲਓ ਬਈ। ਹਾਂਜੀ, ਰਸ, ਠੀਕ ਹੈ ਜੀ। ਰਸ ਤੇ ਕਿਹੜੇ ਕਿਹੜੇ ਹੈਗੇ ਜੀ? ਡਿਫਰੈਂਟ ਟਾਈਪ ਦੇ ਨੌ ਰਸ ਹੈਗੇ ਆ ਜੀ, ਨੌ ਰਸ ਹੈਗੇ ਆ ਜੀ। ਕਿਹੜੇ ਕਿਹੜੇ ਆ? ਸ਼ਿੰਗਾਰ ਰਸ, ਸ਼ਿੰਗਾਰ, ਹਾਸ ਰਸ, ਕਰੁਣਾ ਰਸ, ਰੌਦਰ ਰਸ, ਬੀਰ ਰਸ, ਭਿਆਨਕ ਰਸ, ਵਿਭਰਸ ਵਿਭਤਸ ਰਸ, ਅਦਭੁਤ ਤੇ ਸ਼ਾਂਤ ਰਸ। ਆਹ ਦਿੱਤਾ ਹੋਇਆ ਸੀਗਾ ਆਪਾਂ ਨੂੰ ਇੰਟਰੋਡਕਸ਼ਨ ਦੇ ਵਿੱਚ ਕਿਹੜੇ ਕਿਹੜੇ ਰਸ ਹੁੰਦੇ ਆ, ਠੀਕ ਹੈ ਜੀ। ਦੇਖੋ, ਫਿਲਹਾਲ ਤਾਂ ਛੋਟੇ ਮੋਟੇ ਨਾਮ ਤੋਂ ਕਲੀਅਰ ਹੋ ਰਹੇ, ਜਿਵੇਂ ਸ਼ਿੰਗਾਰ ਰਸ ਹੋ ਗਿਆ, ਥੋੜ੍ਹੇ ਸ਼ਿੰਗਾਰ ਬਾਰੇ ਹੋਏਗਾ, ਹਾਸ ਮਤਲਬ ਜਿਹਦੇ ਵਿੱਚ ਹਾਸਾ ਥੋੜ੍ਹਾ ਹੋਇਆ, ਕਰੁਣਾ ਮਤਲਬ ਜਿਹਦੇ ਵਿੱਚ ਕਰੁਣਾ ਹੋਇਆ, ਕੋਈ ਗੁੱਸਾ ਵਗੈਰਾ ਹੋਇਆ, ਠੀਕ ਹੈ। ਉੱਦਾਂ ਦੇ ਇਹ ਨਾਮ ਤੋਂ ਤੁਹਾਡੇ ਵੱਲ ਕਲੀਅਰ ਹੋ ਰਿਹਾ। ਇਹ ਪੋਇਟਰੀ ਦੇ ਵਿੱਚ ਹੋਣਗੇ। ਬਾਕੀ ਜਦੋਂ ਆਪਾਂ ਪੋਇਟਰੀ ਕਰਾਂਗੇ ਨਾ, ਉਸ ਹਰੇਕ ਪੋਇਟਰੀ ਦਾ ਆਪਾਂ ਰਸ ਵੀ ਕਵਾਂਗੇ, ਰਸ ਵੀ ਲਿਖਾਂਗੇ, ਉਹ ਕਿਹੜੇ ਛੰਦ ਵਿੱਚ ਲਿਖੀਏ ਉਹ ਵੀ ਲਿਖਾਂਗੇ, ਬਾਕੀ ਕਿਹੜਾ ਅਲੰਕਾਰ ਉੱਥੇ ਯੂਜ਼ ਹੋਇਆ ਉਹ ਵੀ ਆਪਾਂ ਲਿਖਾਂਗੇ, ਠੀਕ ਹੈ ਜੀ।
ਕਹਿੰਦੇ ਕਿ ਕਵਿਤਾ ਆਮ ਤੌਰ 'ਤੇ ਛੰਦਬੱਧ ਹੁੰਦੀ ਹੈ। ਤੋਲ ਤੇ ਤੁਕਾਂਤ ਰਾਹੀਂ ਸੰਗੀਤ ਪੈਦਾ ਕੀਤਾ ਜਾਂਦਾ ਹੈ। ਕਈ ਵਾਰ ਕਵਿਤਾ ਵਿੱਚ ਕੋਈ ਪਛਾਣਯੋਗ ਛੰਦ ਪ੍ਰਤੀਤ ਨਹੀਂ ਹੁੰਦਾ, ਉਸ ਵਿਚਲੀ ਸ਼ਬਦ ਜੜਤ ਦਾ ਸੰਗੀਤ ਪੈਦਾ ਹੁੰਦਾ ਹੈ। ਠੀਕ ਹੈ ਜੀ। ਉਹ ਕਹਿੰਦੇ ਨੇ ਜ਼ਿਆਦਾ ਪਹਿਲੀ ਗੱਲ ਤਾਂ ਛੰਦਬੱਧ ਹੀ ਹੁੰਦੀ ਹੈ, ਬਾਕੀ ਕਈਆਂ 'ਚ ਨਹੀਂ ਦੇਖਣ ਨੂੰ ਮਿਲਦਾ। ਠੀਕ ਹੈ ਜੀ। ਹੋਰ ਇੱਥੇ ਕੀ ਲਿਖਿਆ ਹੋਇਆ ਜੀ? ਆਧੁਨਿਕ ਕਵਿਤਾ ਦੀ ਸ਼ੁਰੂਆਤ ਵੀਹਵੀਂ ਸਦੀ ਵਿੱਚ ਹੋਈ। ਠੀਕ ਹੈ ਜੀ। ਆਪਾਂ ਆਧੁਨਿਕ ਕਵਿਤਾ ਵੀ ਪੜ੍ਹ ਰਹੇ ਹਾਂ ਤੇ ਇਹਦੀ ਸ਼ੁਰੂਆਤ ਕਦੋਂ ਹੋਈ? ਵੀਹਵੀਂ ਸਦੀ ਦੇ ਵਿੱਚ। ਆਧੁਨਿਕ ਕਵਿਤਾ ਦੀ ਸ਼ੁਰੂਆਤ ਵੀਹਵੀਂ ਸਦੀ ਵਿੱਚ ਹੋਈ। ਠੀਕ ਹੈ ਜੀ। ਹੁਣ ਕੀ ਕਹਿੰਦੇ ਆ? ਕਹਿੰਦੇ ਕਿ ਪਰ ਇੱਥੇ ਦੇ ਵਿਸ਼ੇ ਤੇ ਰੂਪ ਵਿੱਚ ਫਰਕ ਆ ਗਿਆ। ਠੀਕ ਹੈ ਜੀ। ਵਿਸ਼ੇ ਤੇ ਰੂਪ ਵਿੱਚ ਜਿਹੜੇ ਹੁਣ ਵਾਲੀ ਕਵਿਤਾਵਾਂ ਹੈਗੀਆਂ ਨੇ, ਹੁਣ ਵਾਲੀ ਕਵਿਤਾਵਾਂ ਦਾ, ਪਹਿਲਾਂ ਵਾਲੀ ਜਿਹੜੀ ਕਵਿਤਾਵਾਂ ਲਿਖੀਆਂ ਜਾਂਦੀਆਂ ਸੀ ਉਹਨਾਂ ਦੇ ਵਿਸ਼ਾ ਤੇ ਰੂਪ ਅਲੱਗ ਹੁੰਦਾ ਸੀਗਾ, ਹੁਣ ਵਿਸ਼ੇ ਤੇ ਰੂਪ ਵਿੱਚ ਫਰਕ ਆ ਗਿਆ। ਜੋ ਵੀ ਆਪਣੀ ਜ਼ਰੂਰੀ ਲਾਈਨ ਹੋਏ ਨਾ, ਆਪਾਂ ਲਿਖ ਲਾਂਗੇ। ਠੀਕ ਹੈ ਜੀ। ਮੈਂ ਪੜ੍ਹਦੀ ਹਾਂ ਫਿਲਹਾਲ, ਤੁਸੀਂ ਸੁਣ ਲੈਣਾ ਧਿਆਨ ਦੇ ਨਾਲ। ਕਹਿੰਦੇ ਕਿ ਵੀਹਵੀਂ ਸਦੀ ਸ਼ੁਰੂ ਤੋਂ ਲੈ ਕੇ ਹੁਣ ਤੱਕ ਲਿਖੀ ਗਈ ਤੇ ਲਿਖੀਆਂ ਜਾ ਰਹੀਆਂ ਕਵਿਤਾਵਾਂ ਸਮਾਜਿਕ ਅਸਲੀਅਤ ਦੇ ਵਧੇਰੇ ਨੇੜੇ ਹੈ। ਇਸ ਕਵਿਤਾ ਵਿੱਚ ਲੋਕਾਂ ਦੇ ਦੁੱਖਾਂ ਦਰਦਾਂ ਦੀ ਗੱਲ ਕੀਤੀਆਂ ਗਈਆਂ ਹਨ। ਧਾਰਮਿਕ ਵਿਸ਼ਿਆਂ ਨੂੰ ਵੀ ਅਜੋਕੀਆਂ ਸਮੱਸਿਆਵਾਂ ਨਾਲ ਸੰਬੰਧਿਤ ਕਰਕੇ ਕਵਿਤਾ ਲਿਖੀਆਂ ਗਈਆਂ ਹਨ। ਭਾਈ ਵੀਰ ਸਿੰਘ ਦੀਆਂ ਨਿੱਕੀਆਂ ਕਵਿਤਾ ਸੱਚਮੁੱਚ ਵੱਡੀਆਂ ਵਡਿਆਈ ਦੀਆਂ ਮਾਲਕ ਹਨ। ਭਾਈ ਵੀਰ ਸਿੰਘ ਨੇ ਕੁਦਰਤ ਦਾ ਵਰਣਨ ਕਰਨ ਦੇ ਨਾਲ ਨਾਲ ਆਚਰਣ, ਉਸਾਰੀ ਤੇ ਵਿਸ਼ੇ ਨੂੰ ਵੀ ਕਵਿਤਾ ਵਿੱਚ ਖੂਬ ਨਿਭਾਇਆ ਹੈ ਨਾ। ਠੀਕ ਹੈ ਜੀ। ਹੁਣ ਇਹਨਾਂ ਦੀ ਇੰਟਰੋਡਕਸ਼ਨ ਹੈਗੀ ਨਾ ਭਾਈ ਵੀਰ ਸਿੰਘ ਜੀ ਦੀ, ਉਹਦੇ ਵਿੱਚ ਆਪਾਂ ਲਿਖਾਂਗੇ। ਠੀਕ ਹੈ ਜੀ, ਇਹ ਵਾਲਾ ਸਭ ਕੁਝ। ਬਾਕੀ ਹੋਰ ਪੜ੍ਹਦੇ ਹਾਂ। ਕਹਿੰਦੇ ਕਿ ਬਾਬੂ ਫਰੀਦ, ਬਾਬੂ ਫਿਰੋਜ਼ ਦੀਨ ਸਫਰ ਲਾਲ, ਧਨੀ ਰਾਮ ਚਾਤ੍ਰਿਕ, ਵਿਧਾਤਾ ਤੀਰ ਅਤੇ ਪੰਜਾਬ ਦੇ ਗੌਰਵਸ਼ਾਲੀ ਸੱਭਿਆਚਾਰ ਨੂੰ ਆਪਣੀ ਕਵਿਤਾਵਾਂ ਵਿੱਚ ਚਿਤਰਿਆ ਤੇ ਵਡਿਆਈ ਕੀਤੀ ਹੈ। ਪ੍ਰੋਫੈਸਰ ਪੂਰਨ ਸਿੰਘ, ਬਾਬਾ ਬਲਵੰਤ, ਪ੍ਰੀਤਮ ਸਿੰਘ, ਅੰਮ੍ਰਿਤਾ ਪ੍ਰੀਤਮ, ਸੁਰਜੀਤ ਪਾਤਰ ਨੇ ਮੁੱਖ ਤੌਰ 'ਤੇ ਸਮਾਜਿਕ ਬਰਾਬਰੀ, ਹੱਕ ਸੱਚ, ਨਿਆਂ ਆਦਿ ਕਦਰ ਆਦਿ ਕਦਰਾਂ ਕੀਮਤਾਂ ਨੂੰ ਉਚਾਰਿਆ ਹੈ। ਠੀਕ ਹੈ ਜੀ। ਸ਼ਿਵ ਕੁਮਾਰ ਬਟਾਲਵੀ ਨੇ ਆਪਣੀ ਕਵਿਤਾ ਦਾ ਵਿਸ਼ਾ ਬਿਰਹਾ ਨੂੰ ਬਣਾਇਆ ਹੈ। ਮਤਲਬ ਅਲੱਗ-ਅਲੱਗ ਉਹਨਾਂ ਨੇ ਜਿਹੜੇ ਰਾਈਟਰ ਸੀਗੇ ਉਹਨਾਂ ਦੇ ਵਿਸ਼ੇ ਦੱਸੇ ਗਏ ਹਨ। ਠੀਕ ਹੈ ਜੀ। ਜ਼ਿਆਦਾ ਇੰਟਰੋਡਕਸ਼ਨ ਖਾਸ ਨਹੀਂ ਸੀਗੀ, ਸੋ ਮੈਂ ਨਹੀਂ ਲਿਖਵਾਈ। ਸੋ ਆਪਾਂ ਹੁਣ ਕਰਦੇ ਹਾਂ ਭਾਈ ਵੀਰ ਸਿੰਘ ਜੀ ਬਾਰੇ। ਠੀਕ ਹੈ ਜੀ। ਇਹਨਾਂ ਦੀ ਮੈਂ ਤੁਹਾਨੂੰ ਇੰਟਰੋਡਕਸ਼ਨ ਲਿਖਵਾ ਕੇ ਫਿਰ ਜੋ ਹੋ ਸਕੇ ਤੇ ਆਪਾਂ ਇਹਨਾਂ ਦੀ ਕਵਿਤਾ ਵੀ ਕਰ ਲਾਂਗੇ ਇੱਕ ਅੱਧੀ। ਠੀਕ ਹੈ ਜੀ। ਬਟ ਹੁਣ ਇੱਥੇ ਹੈ ਨਹੀਂ ਗੀ, ਪੀ ਡੀ ਐਫ ਨਹੀਂ ਮੇਰੇ ਕੋਲ ਹੈਗੀ ਫਿਲਹਾਲ। ਮੈਂ ਪਹਿਲਾਂ ਪੀ ਡੀ ਐਫ ਵਿੱਚ ਕਰਾਂਗੀ ਲੈਪਟਾਪ 'ਤੇ ਸੇਵ, ਫਿਰ ਆਪਾਂ ਕਰਾਂਗੇ। ਠੀਕ ਹੈ ਜੀ। ਭਾਈ ਵੀਰ ਸਿੰਘ ਜੀ, ਠੀਕ ਹੈ ਜੀ। ਇਹਨਾਂ ਦੀ ਪਹਿਲਾਂ ਇੰਟਰੋਡਕਸ਼ਨ ਲਿਖੋ ਸਾਰੇ। ਇਹਨਾਂ ਦਾ ਟਾਈਮ ਪੀਰੀਅਡ ਕਿਹੜਾ ਹੈ ਜੀ? ਅਠਾਰਾਂ ਬਹੱਤਰ, ਅਠਾਰਾਂ ਸੌ ਬਹੱਤਰ ਤੋਂ ਉੱਨੀ ਸੌ ਸਤਵੰਜਾ ਈਸਵੀ। ਠੀਕ ਹੈ ਜੀ। ਆਹ ਇਹਨਾਂ ਦਾ ਟਾਈਮ ਪੀਰੀਅਡ ਆ। ਭਾਈ ਵੀਰ ਸਿੰਘ ਦਾ ਜਨਮ ਪੰਜ ਦਸੰਬਰ ਅਠਾਰਾਂ ਸੌ ਬਹੱਤਰ ਨੂੰ ਪਿਤਾ ਸਰਦਾਰ ਚਰਨ ਸਿੰਘ ਅਤੇ ਮਾਤਾ ਸਰਦਾਰਨੀ ਉੱਤਮ ਕੌਰ ਦੇ ਘਰ ਅੰਮ੍ਰਿਤਸਰ ਵਿਖੇ ਹੋਇਆ। ਠੀਕ ਹੈ ਜੀ। ਜਨਮ ਜਨਮ ਪੰਜ ਦਸੰਬਰ ਸੰਨ ਅਠਾਰਾਂ ਸੌ ਬਹੱਤਰ ਅੰਮ੍ਰਿਤਸਰ ਵਿਖੇ ਹੋਇਆ ਸੀਗਾ, ਅੰਮ੍ਰਿਤਸਰ ਵਿੱਚ। ਠੀਕ ਹੈ ਜੀ। ਪਿਤਾ ਜੀ ਦਾ ਨਾਮ, ਮਾਤਾ ਜੀ ਦਾ ਨਾਮ। ਹਾਂਜੀ, ਪਿਤਾ ਜੀ ਦਾ ਨਾਮ ਹੈਗਾ ਜੀ ਸਰਦਾਰ ਚਰਨ ਸਿੰਘ, ਸਰਦਾਰ ਚਰਨ ਸਿੰਘ। ਮਾਤਾ ਜੀ ਦਾ ਨਾਮ ਉੱਤਮ ਕੌਰ, ਉੱਤਮ ਕੌਰ। ਠੀਕ ਹੈ ਜੀ। ਹੁਣ ਕਹਿੰਦੇ ਆ ਕਿ ਭਾਈ ਵੀਰ ਸਿੰਘ ਜੀ ਆਧੁਨਿਕ ਕਵਿਤਾ ਦਾ ਜਨਮਦਾਤਾ ਕਿਹਾ ਗਿਆ। ਠੀਕ ਹੈ ਜੀ। ਆਧੁਨਿਕ ਕਵਿਤਾਵਾਂ ਦਾ ਜਨਮ ਜਨਮਦਾਤਾ ਕਿਹਨਾਂ ਨੂੰ ਕਿਹਾ ਗਿਆ? ਆਧੁਨਿਕ ਕਵਿਤਾਵਾਂ ਦਾ ਜਨਮਦਾਤਾ ਕਿਹਨਾਂ ਨੂੰ ਕਿਹਾ ਗਿਆ ਬਈ? ਭਾਈ ਵੀਰ ਸਿੰਘ ਜੀ ਨੂੰ। ਠੀਕ ਹੈ ਜੀ। ਭਾਈ ਵੀਰ ਸਿੰਘ ਜੀ ਨੂੰ ਕਿਹਾ ਗਿਆ ਹੈ। ਨੈਕਸਟ ਕਹਿੰਦੇ ਕਿ ਆਪ ਦੀ ਰਚਨਾ ਬਹੁਪੱਖੀ ਹੈ। ਆਪ ਨੇ ਕਵਿਤਾ, ਵਾਰਤਕ, ਨਾਵਲ ਅਤੇ ਨਾਟਕ ਦੀ ਰਚਨਾ ਕਰਕੇ ਆਧੁਨਿਕ ਸਾਹਿਤ ਦਾ ਆਰੰਭ ਕੀਤਾ ਹੈ। ਠੀਕ ਹੈ ਜੀ। ਹੁਣ ਇਹਨਾਂ ਨੇ ਕੀ ਕੀ ਕੰਮ ਕਰਿਆ ਸੀਗਾ? ਵਾਰਤਕ ਵਾਲਾ ਕੰਮ ਵੀ ਕਰਿਆ ਸੀਗਾ, ਮਤਲਬ ਵਾਰਤਕ ਭਾਗ ਵਿੱਚ ਵੀ ਕੀਤੀ ਸੀਗੀ ਆਪਣੀ ਪਾਰਟੀਸਪੇਸ਼ਨ, ਕਵਿਤਾ ਦੇ ਵਿੱਚ ਵੀ ਕੀਤੀ ਸੀਗੀ, ਨਾਵਲ ਵੀ ਲਿਖੇ ਸੀਗੇ ਤੇ ਨਾਟਕ ਵੀ ਲਿਖੇ ਸੀਗੇ। ਠੀਕ ਹੈ ਜੀ। ਆਧੁਨਿਕ ਸਾਹਿਤ ਸਾਹਿਤ ਲਿਖਿਆ ਕੀ ਕੀ? ਇੱਕ ਤਾਂ ਬਈ ਲਿਖਿਆ ਇਹਨਾਂ ਨੇ ਵਾਰਤਕ ਭਾਗ ਵੀ ਲਿਖਿਆ ਸੀਗਾ, ਵਾਰਤਕ ਵੀ ਲਿਖਿਆ ਸੀਗਾ, ਕਵਿਤਾ ਵੀ ਲਿਖੀ ਸੀਗੀ, ਨੋਵਲ ਵੀ ਲਿਖਿਆ ਸੀਗਾ ਤੇ ਨਾਟਕ ਵੀ ਲਿਖਿਆ। ਠੀਕ ਹੈ ਜੀ। ਆਹ ਆਹ ਪਾਰਟ ਵਿੱਚ ਇਹਨਾਂ ਨੇ ਆਪਣਾ ਪਾਰਟੀਸਪੇਸ਼ਨ ਕੀਤਾ ਸੀਗਾ। ਫਿਰ ਕਹਿੰਦੇ ਕਿ ਇਸ ਤੋਂ ਇਲਾਵਾ ਸਿੱਖ ਇਤਿਹਾਸ ਲਿਖਣ ਅਤੇ ਸੰਪਾਦਨ ਕਰਨ ਦਾ ਵੀ ਕੰਮ ਕੀਤਾ। ਠੀਕ ਹੈ ਜੀ। ਇਹਨਾਂ ਨੇ ਸਿੱਖ ਇਤਿਹਾਸ ਵੀ ਲਿਖਿਆ ਸੀਗਾ ਤੇ ਉਹਨਾਂ ਦੇ ਸੰਪਾਦਨ ਵੀ ਕੀਤਾ ਸੀਗਾ। ਇਹਨਾਂ ਨੇ ਸਿੱਖ ਇਤਿਹਾਸ ਵੀ ਲਿਖਿਆ ਲਿਖਿਆ ਅਤੇ ਉਸ ਦਾ ਸੰਪਾਦਨ ਵੀ ਕੀਤਾ। ਠੀਕ ਹੈ ਜੀ। ਨੈਕਸਟ ਇੰਟਰੋਡਕਸ਼ਨ ਵਿੱਚ ਕੀ ਕਹਿੰਦੇ ਆ? ਕਹਿੰਦੇ ਕਿ ਉਹਨਾਂ ਦੀ ਦੇਣ ਗਿਣਾਤਮਿਕ ਅਤੇ ਗੁਣਾਤਮਿਕ ਦੋਹਾਂ ਪੱਖਾਂ ਤੋਂ ਮਹੱਤਵਪੂਰਨ ਹੈ। ਆਪ ਜੀ ਦੀ ਪ੍ਰਸਿੱਧ ਰਚਨਾਵਾਂ ਇਸ ਪ੍ਰਕਾਰ ਸੀਗੀਆਂ, ਮਤਲਬ ਦੋਨਾਂ ਸਾਈਡ ਦੀ ਕੁਆਂਟਿਟੀ ਦੀ ਗੱਲ ਕੀਤੀ ਜਾਵੇ ਤੇ ਕੁਆਲਿਟੀ ਦੀ, ਮਤਲਬ ਗੁਣਾਤਮਕ ਤੇ ਗਿਣਾਤਮਕ ਦੋਹਾਂ ਸਾਈਡਾਂ ਤੇ ਹੀ ਇਹਨਾਂ ਨੇ ਆਪਣਾ ਭਰਪੂਰ ਸਹਿਯੋਗ ਦਿੱਤਾ ਸੀਗਾ। ਤੇ ਉਹਨਾਂ ਦੀ ਰਚਨਾਵਾਂ ਕਿਹੜੀਆਂ ਹੈਗੀਆਂ ਜੀ? ਪ੍ਰਸਿੱਧ ਰਚਨਾਵਾਂ, ਪ੍ਰਸਿੱਧ ਰਚਨਾਵਾਂ, ਹਾਂਜੀ, ਕਿਹੜੀਆਂ ਕਿਹੜੀਆਂ ਹੈਗੀਆਂ? ਯੂਜ਼ ਕਰਦੇ ਹਾਂ। ਹਾਂਜੀ, ਰਾਣਾ ਸੂਰਤ ਸਿੰਘ, ਰਾਣਾ ਸੂਰਤ ਸਿੰਘ। ਨੰਬਰ ਟੂ, ਲਹਿਰਾਂ ਦੇ ਹਾਰ, ਲਹਿਰਾਂ ਦੇ ਹਾਰ। ਬਿਜ ਬਿਜਲੀਆਂ ਦੇ ਹਾਰ, ਦੇ ਹਾਰ। ਮਟਕ ਹੁਲਾਰੇ, ਮਟਕ ਹੁਲਾਰੇ। ਪੰਜ ਨੰਬਰ, ਮੇਰੇ ਸਾਈਆਂ ਜੀਓ, ਮੇਰੇ ਸਾਈਆਂ ਜੀਓ। ਕੰਬਦੀ ਕਲਾਈ, ਕੰਬਦੀ ਕਲਾਈ। ਪ੍ਰੀਤ ਵੀਣਾ, ਪ੍ਰੀਤ ਵੀਣਾ। ਕੱਤ ਮਹਿਲੀ, ਮਹਿਲੀ। ਵਿਜੇ ਸਿੰਘ, ਵਿਜੇ ਸਿੰਘ। ਸੁੰਦਰੀ, ਸਤਵੰਤ ਕੌਰ। ਸੁਭਾਗ ਜੀ ਦਾ ਸੁਭਾਗ ਜੀ ਦਾ ਸੁਧਾਰ ਹੱਥੀ ਬਾਬਾ ਨੌਦ ਸਿੰਘ। ਸੁਭਾਗ ਜੀ ਸੁਭਾਗ ਜੀ ਦਾ ਸੁਧਾਰ ਹੱਥੀ ਬਾਬਾ ਬਾਬਾ ਨੌਦ ਸਿੰਘ। ਰਾਜਾ ਲਖਦਾਤਾ ਸਿੰਘ, ਤਾ ਸਿੰਘ। ਗੁਰੂ ਨਾਨਕ ਚਮਤਕਾਰ, ਸ਼੍ਰੀ ਕਲਗੀਧਰ ਚਮਤਕਾਰ, ਚਮਤਕਾਰ, ਅਸ਼ਟਗੁਰੂ ਚਮਤਕਾਰ। ਠੀਕ ਹੈ ਜੀ। ਆਹ ਇਹਨਾਂ ਦੀਆਂ ਰਚਨਾਵਾਂ ਦਿੱਤੀਆਂ ਹੋਈਆਂ ਜੋ ਕਿ ਪ੍ਰਸਿੱਧ ਆ। ਕਹਿੰਦੇ ਕਿ ਸਾਹਿਤ ਅਕਾਦਮੀ ਅਕਾਦਮੀ ਦਿੱਲੀ ਵੱਲੋਂ ਆਪ ਆਪ ਦੀ ਕਾਵਿ ਪੁਸਤਕ ਮੇਰੇ ਸਾਈਆਂ ਜੀਓ ਨੂੰ ਪੁਰਸਕਾਰਿਤ ਕੀਤਾ ਗਿਆ। ਆਪ ਨੂੰ ਭਾਰਤ ਦੇ ਭਾਰਤ ਨੇ ਪਦਮ ਭੂਸ਼ਣ ਉਪਾਧੀ ਉਪਾਧੀ ਪ੍ਰਦਾਨ ਕੀਤੀ। ਪੰਜਾਬ ਯੂਨੀਵਰਸਿਟੀ ਲਾਹੌਰ ਨੇ ਡੀ ਲਿਟ ਦੀ ਮਾਨਰਥ ਡਿਗਰੀ ਨਾਲ ਸਨਮਾਨਿਆ। ਠੀਕ ਹੈ ਜੀ। ਇਹ ਵੀ ਆਪਾਂ ਪੁਆਇੰਟ ਲਿਖਦੇ ਹਾਂ ਕਿਉਂਕਿ ਆਲ ਪੁਆਇੰਟ ਆਰ ਇੰਪੋਰਟੈਂਟ। ਠੀਕ ਹੈ ਜੀ। ਹੁਣ ਕਹਿੰਦੇ ਨੇ ਕਿ ਸਾਹਿਤ ਅਕਾਦਮੀ ਦਿੱਲੀ ਵੱਲੋਂ ਸਾਹਿਤ ਅਕਾਦਮੀ ਦਿੱਲੀ ਵੱਲੋਂ ਆਪ ਦੀ ਕਵੀ ਕਾਵਿ ਪੁਸਤਕ ਕਾਵਿ ਪੁਸਤਕ ਮੇਰੇ ਸਾਈਆਂ ਜੀਓ ਜੀਓ ਠੀਕ ਹੈ ਜੀ, ਮੇਰੇ ਸਾਈਆਂ ਜੀ ਨੂੰ ਪੁਰਸਕ੍ਰਿਤ ਕੀਤਾ ਗਿਆ, ਮਤਲਬ ਇਹਨੂੰ ਪੁਰਸਕਾਰ ਦਿੱਤਾ ਗਿਆ ਸੀਗਾ। ਠੀਕ ਹੈ ਜੀ, ਪੁਰਸਕ੍ਰਿਤ ਕੀਤਾ ਗਿਆ, ਦਿੱਲੀ ਦੀ ਅਕਾਦਮੀ ਵੱਲੋਂ ਕੀਤਾ ਗਿਆ ਸੀਗਾ। ਠੀਕ ਹੈ ਜੀ। ਹੁਣ ਕਹਿੰਦੇ ਕਿ ਭਾਰਤ ਸਰਕਾਰ ਨੇ ਆਪ ਨੂੰ ਪਦਮ ਭੂਸ਼ਣ ਅਵਾਰਡ ਵੀ ਦਿੱਤਾ ਸੀਗਾ। ਠੀਕ ਹੈ ਜੀ। ਭਾਰਤ ਸਰਕਾਰ ਨੇ ਆਪ ਜੀ ਨੂੰ ਪਦਮ ਭੂਸ਼ਣ ਉਪਾਧੀ ਪ੍ਰਦਾਨ ਕੀਤੀ, ਪਦਮ ਭੂਸ਼ਣ ਉਪਾਧੀ ਪ੍ਰਦਾਨ ਕੀਤੀ। ਠੀਕ ਹੈ ਜੀ। ਨੈਕਸਟ, ਪੰਜਾਬ ਯੂਨੀਵਰਸਿਟੀ ਲਾਹੌਰ ਨੇ ਡੀ ਲਿਟ ਦੀ ਮਾਨਰਥ ਡਿਗਰੀ ਨਾਲ ਸਨਮਾਨਿਆ। ਠੀਕ ਹੈ ਜੀ। ਪੰਜਾਬ ਯੂਨੀਵਰਸਿਟੀ ਲਾਹੌਰ ਤੋਂ ਆਪਾਂ ਨੂੰ ਜੀ ਨੂੰ ਕੀ ਮਿਲਿਆ ਸੀਗਾ? ਪੰਜਾਬ ਯੂਨੀਵਰਸਿਟੀ ਲਾਹੌਰ ਲਾਹੌਰ ਵੱਲੋਂ ਡੀ ਲਿਟ ਦੀ ਮਾਨਦ ਡਿਗਰੀ।
North degree. ਦੇਖੋ, ਇਹ ਆਪਣਾ ਕੁਆਲੀਫਾਈਡ ਐਗਜ਼ਾਮ ਹੋਏਗਾ, ਠੀਕ ਹੈ। ਜ਼ਿਆਦਾ ਡਿਟੇਲ ਵਿੱਚ ਜਾਣ ਦੀ ਜ਼ਰੂਰਤ ਨਹੀਂ, because ਆਪਣਾ ਗ੍ਰਾਮਰ ਪਾਰਟ ਵੀ ਆਉਣਾ ਆ ਅਤੇ ਆਪਣਾ ਸਾਹਿਤ ਪਾਰਟ ਵੀ ਆਉਣਾ, ਠੀਕ ਹੈ। ਫਿਫਟੀ ਫਿਫਟੀ ਮੇ ਬੀ ਆਉਣਗੇ, ਫਿਫਟੀ ਫਿਫਟੀ ਆਉਣਗੇ। ਬਾਕੀ ਇਹਨਾਂ ਦੀਆਂ ਜਿਹੜੀ ਕਵਿਤਾਵਾਂ ਆਪਾਂ ਪੜ੍ਹਨੀਆਂ ਉਹ ਹੈਗੀਆਂ ਜੀ ਕਵਿਤਾਵਾਂ ਜੋ ਆਪਾਂ ਪੜ੍ਹਨੀਆਂ, ਠੀਕ ਹੈ ਜੀ। ਕਵਿਤਾ ਕਿਹੜੀ ਕਿਹੜੀ ਪੜ੍ਹਨੀ ਹੈ? ਇੱਕ ਪੜ੍ਹਨੀ ਹੈ ਜੀ ਆਪਣੀ ਜੋ ਬੁੱਕ 'ਚ ਦਿੱਤੀ ਹੋਈ, ਆਪਾਂ ਉਹੀ ਪੜ੍ਹਾਂਗੇ, ਠੀਕ ਹੈ ਜੀ, ਸਮਾਂ। ਦੂਸਰੀ ਪੜ੍ਹਨੀ ਹੈ ਜੀ ਆਪਾਂ ਬਿਨਫਸ਼ਾ, ਬਿਨਫਸ਼ਾ ਦਾ ਫੁੱਲ। ਥਰਡ ਪੜ੍ਹਨੀ ਹੈ ਜੀ ਆਪਾਂ ਟੁਕੜੀ ਜੱਗ ਤੋਂ ਨਿਆਰੀ, ਟੁਕੜੀ ਜੱਗ ਤੋਂ ਨਿਆਰੀ। ਇੱਕ ਪੜ੍ਹਨੀ ਹੈ ਜੀ ਬਿਸ਼ਰ, ਬ੍ਰਿਸ਼, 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 ਠੀਕ ਹੈ ਜੀ। ਆਹ ਵਾਲੀਆਂ ਆਪਾਂ ਕਵਿਤਾਵਾਂ ਇਹਨਾਂ ਦੀਆਂ ਪੜ੍ਹਨੀਆਂ ਹੈਗੀਆਂ ਜੋ ਆਪਾਂ ਨੂੰ ਬੁੱਕ ਦੇ ਵਿੱਚ ਦਿੱਤੀਆਂ ਹੋਈਆਂ, ਠੀਕ ਹੈ ਜੀ। ਆਹ ਵਾਲੀਆਂ ਕਵਿਤਾਵਾਂ ਆਪਾਂ ਇਹਨਾਂ ਦੀ ਪੜ੍ਹਾਂਗੇ। ਉਹ ਕਵਿਤਾਵਾਂ ਕਰਨ ਤੋਂ ਬਾਅਦ ਆਪਾਂ ਨੇ ਫਿਰ ਸਟਾਰਟ ਕਰ ਦੇਣਾ ਜੀ ਪ੍ਰੋਫੈਸਰ ਪੂਰਨ ਸਿੰਘ ਜੀ ਨੂੰ, ਅਤੇ ਫਿਰ ਆਪਾਂ ਕਰਾਂਗੇ ਸੁਰਜੀਤ ਪਾਤਰ ਜੀ ਨੂੰ। ਇਹਦੇ ਨਾਲ ਆਪਣਾ ਆਧੁਨਿਕ ਪਾਠ ਖਤਮ ਹੋ ਜਾਏਗਾ। ਵਾਰਤ ਵਾਰਤਕ ਦੇ ਵਿੱਚ ਆਪਾਂ ਪ੍ਰਿੰਸੀਪਲ ਤੇਜਾ ਸਿੰਘ ਜੀ ਕਰਾਂਗੇ, ਕਰਾਂਗੇ ਬਲਰਾਜ ਸਾਹਨੀ ਅਤੇ ਡਾਕਟਰ ਨਰਿੰਦਰ ਕਪੂਰ, ਠੀਕ ਹੈ ਜੀ। ਅੱਜ ਦੀ ਕਲਾਸ ਦੇ ਵਿੱਚ ਇੰਨਾ ਹੀ। ਨੈਕਸਟ ਕਲਾਸ ਦੇ ਵਿੱਚ ਆਪਾਂ ਇਹਨਾਂ ਦੀ ਕਵਿਤਾਵਾਂ ਕਰਾਂਗੇ, ਦੋ ਕਰਾਂਗੇ, ਸਮਾਂ ਤੇ ਬਿਨਫਸ਼ਾ ਦਾ ਫੁੱਲ, ਠੀਕ ਹੈ। ਬਾਕੀ thank you so much for watch this session. ਆਹ ਤੁਹਾਨੂੰ ਪੀਡੀਐਫ ਮੈਂ ਟੈਲੀਗ੍ਰਾਮ ਗਰੁੱਪ ਤੇ ਅਪਲੋਡ ਕਰ ਦਾਂਗੀ, ਉੱਥੇ ਤੁਹਾਨੂੰ ਮਿਲ ਜੇਗੀ ਪੀਡੀਐਫ। ਹਾਂਜੀ, ਪੀਡੀਐਫ ਤੁਹਾਨੂੰ ਉੱਥੇ ਮਿਲ ਜੂਗੀ। ਬਾਕੀ ਫਿਰ ਜੇਕਰ ਤੁਸੀਂ ਚੈਨਲ ਨੂੰ ਜੁਆਇਨ ਨਹੀਂ ਕਰਿਆ ਤਾਂ ਚੈਨਲ ਨੂੰ ਜੁਆਇਨ ਕਰ ਲੈਣਾ, because ਇੱਥੇ ਆਪਾਂ ਪੰਜਾਬੀ ਏ ਪੇਪਰ ਦੀ ਤਿਆਰੀ ਵਧੀਆ ਕਰਾਂਗੇ, ਠੀਕ ਹੈ ਜੀ। ਕੋਈ ਬੈਚ ਤੁਹਾਨੂੰ ਪੇਡ ਲੈਣ ਦੀ ਜ਼ਰੂਰਤ ਨਹੀਂ ਗੀ, ਇਹੀ ਮਟੀਰੀਅਲ ਤੋਂ ਆਪਣਾ ਆਏਗਾ, ਹੋਰ ਨਹੀਂ ਜ਼ਿਆਦਾ ਆਏਗਾ, ਡਿਟੇਲ 'ਚ ਨਾ ਜਾਣਾ ਹੈ। Bye bye to all, take care.